ਜਿਵੇਂ ਸਾਰੇ ਹੀ ਪੰਜਾਬੀਆਂ ਨੇ, ਦੇਸ਼ ਵਾਸੀਆਂ ਨੇ 2 ਦਿਨ ਪਹਿਲੋਂ ਪੰਜਾਬ ਦੇ ਅੰਦਰ ਵਿਰੋਧੀ ਧਿਰ ਦੇ ਨੇਤਾ ਪ੍ਰਤਾਪ ਸਿੰਘ ਬਾਜਵਾ ਜੀ ਵੱਲੋਂ ਇੱਕ ਬਿਆਨ ਨੂੰ ਸੁਣਿਆ, ਜਿਹਦੇ ਅੰਦਰ ਉਹ ਪੰਜਾਬ ਦੇ ਕੈਬਨਿਟ ਮੰਤਰੀ ਹਰਭਜਨ ਸਿੰਘ ETO ਜੀ ਦੇ ਬਾਰੇ ਉਹਨਾਂ ਦੇ ਮਤਲਬ ਉੱਤੇ ਇੱਕ ਹਮਲਾ ਕੀਤਾ, ਜਿਹਦੇ ਵਿੱਚ ਉਹ ਉਹਨਾਂ ਨੂੰ ਇੱਕ ਬੈਂਡ ਬਾਜੇ ਵਾਲੇ ਦੇ ਰੂਪ ਦੇ ਵਿੱਚ ਪੇਸ਼ ਕਰਦੇ ਨੇ, ਉਹਨਾਂ ਨਾਲ ਕਲੋਲ ਕਰਦੇ ਨੇ, ਮਖੌਲ ਕਰਦੇ ਨੇ। ਔਰ ਜੇ ਮੋਟੇ ਤੌਰ ਤੇ ਕਿਹਾ ਜਾਵੇ ਤਾਂ ਇਹ ਉਸ ਕਿੱਤੇ ਦੇ ਨਾਲ ਨਾਲ ਇੱਕ ਗਰੀਬ ਵਿਅਕਤੀ ਦੀ ਮਹਿਮਾ ਦਾ, ਇੱਕ ਉਹਦੀ ਇੱਜ਼ਤ ਦਾ ਮਤਲਬ ਜਿਹੜਾ ਮਖੌਲ ਉਡਾਇਆ ਗਿਆ। ਸੋ ਮੈਂ ਲਗਾਤਾਰ ਪੰਜਾਬ ਦੇ ਵਿੱਚ, ਦੇਸ਼ ਦੇ ਵਿੱਚ ਜਿੱਥੇ ਇਸ ਗੱਲ ਦੀ ਨਿੰਦਿਆ ਵੀ ਹੋ ਰਹੀ ਹੈ, ਤੁਸੀਂ ਰਾਜਨੀਤੀ ਕਰਦੇ ਹੋ ਔਰ ਰਾਜਨੀਤਿਕ ਫੀਲਡ ਦੇ ਅੰਦਰ ਕਮ ਸੇ ਕਮ ਸ਼ਬਦਾਂ ਦੀ ਮਰਿਆਦਾ ਤੇ ਤੁਸੀਂ ਜਿਹਨੂੰ ਕਹਿ ਰਹੇ ਹੋ ਉਹਦੇ ਬਾਰੇ ਜਾਣਨ ਤੋਂ ਬਿਨਾਂ ਹੀ ਮਤਲਬ ਆਪਣੇ ਅੰਦਰਲਾ ਜਿਹੜਾ ਉਹ ਨਫ਼ਰਤ ਹੈ ਉਹ ਉਜਾਗਰ ਕਰਦੇ ਹੋ, ਤੇ ਇਹਨੂੰ ਪੰਜਾਬ ਔਰ ਦੇਸ਼ ਦੇ ਲੋਕ, ਚੇਤਨ ਲੋਕ, ਚਾਹੇ ਭਾਵੇਂ ਉਹ ਕਿਸੇ ਵੀ ਜਾਤ ਬਰਾਦਰੀ 'ਚ ਬੈਠੇ ਆ, ਉਹ ਇਹਨਾਂ ਗੱਲਾਂ ਨੂੰ ਪਸੰਦ ਨਹੀਂ ਕਰਦੇ। ਔਰ ਇਹਨਾਂ ਹੁੱਲੜਬਾਜ਼ੀਆਂ ਕਰਕੇ, ਇਹਨਾਂ ਮਤਲਬ ਹੰਕਾਰੀ ਮਤਲਬ ਜਿਹੜੀਆਂ ਗੱਲਾਂ ਕਰਕੇ ਹੀ ਅੱਜ ਕਾਂਗਰਸ ਦਾ ਦੇਸ਼ ਔਰ ਪੰਜਾਬ ਦੇ ਅੰਦਰ ਲਗਾਤਾਰ ਪਤਨ ਹੋ ਰਿਹਾ। ਸੋ ਮੈਂ ਇਹ ਜ਼ਰੂਰ ਉਹਨਾਂ ਨੂੰ ਇੱਕ ਸਲਾਹ ਦੇ ਰਿਹਾ, ਤੁਸੀਂ ਅਸੈਂਬਲੀ ਦੇ ਅੰਦਰ ਵਿਰੋਧੀ ਧਿਰ ਦੇ ਨੇਤਾ ਹੋ, ਤੁਹਾਨੂੰ ਇਹਨਾਂ ਗੱਲਾਂ ਦਾ, ਇਹਨਾਂ ਸ਼ਬਦਾਂ ਦਾ ਮਤਲਬ ਜਿਹੜਾ ਆ, ਜੋ ਤੁਸੀਂ ਹਰਭਜਨ ਸਿੰਘ ETO ਜੀ ਬਾਰੇ ਬੋਲੇ ਆ, ਜਾਂ ਉਹ ਲੱਖਾਂ ਕਰੋੜਾਂ ਕਿਰਤੀ ਜਿਨ੍ਹਾਂ ਦੇ ਵਿੱਚੋਂ ਵੱਡੀ ਗਿਣਤੀ ਉਹ ਮਤਲਬ ਸਾਜ਼-ਬਾਜ਼ ਵਜਾਉਂਦੇ ਆ, ਬਾਜੇ ਵਜਾਉਂਦੇ ਆ, ਢੋਲ ਢਮੱਕਾ ਕਰਦੇ ਆ, ਤੁਰੰਤ ਪ੍ਰਤਾਪ ਸਿੰਘ ਬਾਜਵਾ ਜੀ ਤੁਹਾਨੂੰ ਮਾਫੀ ਮੰਗਣੀ ਚਾਹੀਦੀ ਹੈ। ਔਰ ਮੈਂ ਨਾਲ ਇਹ ਵੀ ਕਹਿਣਾ ਕਿ ਅੱਜ ਜਿਹੜਾ ਆਮ ਆਦਮੀ ਪਾਰਟੀ ਵੱਲੋਂ ਚੰਡੀਗੜ੍ਹ ਦੇ ਅੰਦਰ ਪ੍ਰਤਾਪ ਸਿੰਘ ਬਾਜਵਾ ਹੁਣਾਂ ਦੀ ਕੋਠੀ ਦਾ ਜਿਹੜਾ ਘਿਰਾਓ ਕੀਤਾ ਜਾ ਰਿਹਾ ਔਰ ਸਾਰਾ ਗੁੱਸਾ ਜਿਹੜਾ ਸਮਾਜ ਦੇ ਅੰਦਰ ਆ, ਉਹ ਤੁਹਾਨੂੰ ਆਉਣ ਵਾਲੇ ਦਿਨਾਂ 'ਚ ਹੋਰ ਫੇਸ ਕਰਨੇ ਪਊਗਾ। ਆਮ ਆਦਮੀ ਪਾਰਟੀ ਕਦੀ ਵੀ ਜਾਤ, ਧਰਮ, ਬਰਾਦਰੀ ਜਾਂ ਮਤਲਬ ਜਿਹੜੀ ਆ ਉਹ ਹੌਸੀ ਸਕੀਰਨ ਰਾਜਨੀਤੀ ਨਹੀਂ ਕਰਦੀ, ਪਰ ਅਜਿਹੀ ਰਾਜਨੀਤੀ ਕਰਨ ਵਾਲੇ ਲੋਕਾਂ ਦੇ ਖਿਲਾਫ ਬੋਲਣਾ ਔਰ ਮਤਲਬ ਉਹਨਾਂ ਦੀ ਮਤਲਬ ਜਿਹੜੀ ਕਹਿ ਸਕਦਾ ਮੈਂ ਵੀ ਇੱਕ ਜਿਹੜੀ ਜਗੀਰੂ ਮਾਨਸਿਕਤਾ, ਉਹਨਾਂ ਨੂੰ ਨੰਗਿਆ ਕਰਨਾ ਪੰਜਾਬ ਦੇ ਅੰਦਰ, ਅਸੀਂ ਸਮਝਦੇ ਹਾਂ ਵੀ ਅੱਜ ਜਿਹੜਾ ਰੱਖਿਆ ਘਿਰਾਓ ਔਰ ਤੁਹਾਨੂੰ ਤੁਰੰਤ ਮਾਫੀ ਮੰਗਣੀ ਚਾਹੀਦੀ ਆ ETO ਸਾਹਿਬ ਦੇ ਕੋਲੋਂ, ਉਹਨਾਂ ਦੇ ਪਰਿਵਾਰ ਕੋਲੋਂ। ਔਰ ਮੈਂ ਸਮਝਦਾ ਕਿ ਤੁਹਾਨੂੰ ਇੱਕ ਮਤਲਬ ਚੇਤਨ, ਇੱਕ ਜਿਹੜਾ ਸੂਝਵਾਨ ਜਿਹੜਾ ਇੱਕ ਨਾਗਰਿਕ ਜਾਂ ਇੱਕ ਨੇਤਾ ਹੋਣ ਦਾ ਮੈਂ ਸਮਝਦਾ ਕਿ ਸਬੂਤ ਦੇਣਾ ਚਾਹੀਦਾ। ਸੋ ਅੱਜ ਵੱਡਾ ਪ੍ਰੋਗਰਾਮ ਹੈ, ਬਿਲਕੁਲ ਬੈਂਡ ਬਾਜਿਆਂ ਨਾਲ ਜਾਵਾਂਗੇ ਔਰ ਤੁਹਾਡੀ ਕੋਠੀ ਦਾ ਘਿਰਾਓ ਵੀ ਕਰਾਂਗੇ। ਜੇ ਤੁਸੀਂ ਤੁਰੰਤ ਮਾਫੀ ਨਹੀਂ ਮੰਗੀ ਤੇ ਆਉਣ ਵਾਲੇ ਦਿਨਾਂ 'ਚ ਇਹਦੇ ਲਈ ਜੋ ਵੀ ਪ੍ਰਕਿਰਿਆ ਤੈਅ ਕਰਨੀ ਪਊਗੀ, ਮਤਲਬ ਦਲਿਤ ਔਰ ਸ਼ੋਸ਼ਿਤ ਸਮਾਜ ਦੀ ਮਤਲਬ ਇੱਜ਼ਤ ਬਚਾਉਣ ਦੇ ਲਈ ਉਹਨਾਂ ਦੀ ਅਸਤਮਾ ਨੂੰ ਜਿਹੜਾ ਵੀ ਢਾਹ ਲਊਗਾ, ਉਹਨਾਂ ਦੇ ਵਿੱਚ ਭਾਵੇਂ ਪ੍ਰਤਾਪ ਸਿੰਘ ਬਾਜਵਾ ਕਿਉਂ ਨਾ ਹੋਵੇ, ਆਉਣ ਵਾਲੇ ਦਿਨਾਂ 'ਚ ਜੋ ਵੀ ਕਾਰਵਾਈ ਕਰਨੀ ਪਊਗੀ ਅਸੀਂ ਕਰਾਂਗੇ ਔਰ ਇਹ ਬਿਲਕੁਲ ਬਰਦਾਸ਼ਤ ਨਹੀਂ ਕੀਤਾ ਜਾਊਗਾ ਕਿ ਤੁਸੀਂ ਸਾਡੀ ਸੋਸ਼ਲ, ਸਾਡੀ ਸੱਭਿਆਚਾਰਕ ਮਤਲਬ ਜਿਹੜੀ ਆ ਉਹ ਉਹਦੇ ਉੱਤੇ ਤੁਸੀਂ ਸਾਡੀ ਮਤਲਬ ਇੱਜ਼ਤ ਤੇ ਹਮਲਾ ਕਰੋ ਔਰ ਤੁਹਾਨੂੰ ਤੁਰੰਤ ਮਾਫੀ ਮੰਗਣੀ ਚਾਹੀਦੀ ਹੈ, ਨਹੀਂ ਤੇ ਵੱਡੀ ਕਾਰਵਾਈ ਲਈ ਆਪਣੇ ਆਪ ਨੂੰ ਤਿਆਰ ਰੱਖੋ।